ਤਾਂ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਫੇਸਬੁੱਕ, ਇੰਸਟਾਗ੍ਰਾਮ ਤੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾਉਣਾ ਚਾਹੁੰਦੇ ਹੋ ਨਾ, ਉਹ ਕਿਹੜੇ 5 TIPS ਨੇ ਜਿਹੜੇ ਤੁਸੀਂ ਫੋਲੋ ਕਰਨੇ ਨੇ। ਜੇ ਤੁਹਾਡੀ ਕਿਸਮਤ ਦੇ ਵਿੱਚ ਲਿਖਿਆ ਹੋਇਆ ਨਾ ਵੀ ਤੁਸੀਂ ਕਰੋੜਪਤੀ ਬਣਨਾ ਵਾ, ਤਾਂ ਤੁਸੀਂ ਕਰੋੜਪਤੀ ਬਣੋਗੇ ਹੀ ਬਣੋਗੇ, ਤੁਹਾਨੂੰ ਕੋਈ ਰੋਕ ਨਹੀਂ ਸਕੇਗਾ। ਹਿੰਮਤ ਤਾਂ ਤੁਸੀਂ ਬਿਲਕੁਲ ਵੀ ਹਾਰਨੀ ਨਹੀਂ। ਆਪਣੀ ਡਿਕਸ਼ਨਰੀ ਚੋਂ ਇਹ ਸ਼ਬਦ ਕੱਟ ਦਿਓ ਵੀ ਮੈਂ ਹਿੰਮਤ, YouTube ਦੇ ਤੁਸੀਂ ਪੂਰੇ ਮਾਸਟਰ ਬਣ ਜਾਓਗੇ ਤੁਸੀਂ 101%, ਤੁਸੀਂ ਨੇਰੀ ਲਿਆ ਦੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ 5 ਇਹੋ ਜਿਹੇ TIPS ਦੱਸਾਂਗਾ ਜਿਹੜੇ ਕਿ ਤੁਹਾਨੂੰ ਅਮੀਰ ਬਣਾ ਦੇਣਗੇ। ਕਿਉਂਕਿ ਦੇਖੋ, ਅੱਜ ਦੇ ਸਮੇਂ ਦੇ ਵਿੱਚ ਅਗਰ ਦੇਖਿਆ ਜਾਵੇ ਨਾ, ਪੈਸਿਆਂ ਦੀ ਹਰ ਇੱਕ ਇਨਸਾਨ ਨੂੰ ਜ਼ਰੂਰਤ ਆ। ਪੈਸਾ ਤੋਂ ਬਿਨਾਂ ਬੰਦੇ ਦੀ ਗੱਡੀ ਨਹੀਂ ਚੱਲਦੀ ਹੈਗੀ। ਤੁਸੀਂ ਮੰਨ ਕੇ ਚਲੋ, ਅਗਰ ਤੁਸੀਂ ਘਰ ਤੋਂ ਬਾਹਰ ਜਾਂਦੇ ਹੋ ਨਾ, ਨਾ ਨਾ ਕਰਦੇ ਵੀ ਬੰਦੇ ਦਾ 500 ਰੁਪਿਆ ਨੋਰਮਲੀ ਲੱਗ ਹੀ ਜਾਂਦਾ ਵਾ, ਕਿਉਂਕਿ ਮਹਿੰਗਾਈ ਹੀ ਬਹੁਤ ਜ਼ਿਆਦਾ ਮਤਲਬ ਹੀ ਹੋਈ ਪਈ ਆ। ਕਿਉਂਕਿ ਹਰ ਇੱਕ ਇਨਸਾਨ ਦੀ ਅੱਜ ਦੇ ਸਮੇਂ ਦੇ ਵਿੱਚ ਇਨਸਾਨ ਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਸੋ ਅਗਰ ਤੁਸੀਂ ਇਹ ਵੀਡੀਓ ਦੇਖ ਲੈਂਦੇ ਹੋ ਤਾਂ ਮੈਂ ਤੁਹਾਨੂੰ 5 ਇਹੋ ਜਿਹੇ TIPS ਦੱਸਾਂਗਾ। ਅਗਰ ਤੁਸੀਂ ਮੇਰੀ ਚੀਜ਼ ਨੂੰ ਕੱਲੀ ਕੱਲੀ ਨੂੰ ਫੋਲੋ ਕਰ ਲੈਣਾ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਵਾਂ, ਆ 2000 ਜਦੋਂ 25 ਸ਼ੁਰੂ ਹੋਊਗਾ ਨਾ, ਤਾਂ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਜੇ ਆਪਾਂ ਪੈਸਿਆਂ ਦੀ ਗੱਲ ਕਰੀਏ ਤਾਂ ਤੁਸੀਂ ਘੱਟੋ ਘੱਟ 50,000 ਰੁਪਇਆ ਮਹੀਨਾ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ, ਇਹ ਗਰੰਟੀ ਹੈ ਮੇਰੀ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਣਾ ਜੀ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਉਹ ਕਿਹੜੇ 5 TIPS ਨੇ ਜਿਹੜੇ ਤੁਸੀਂ ਫੋਲੋ ਕਰਨੇ ਨੇ। ਸੋ ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ, ਜਿਵੇਂ ਕਿ ਤੁਸੀਂ ਮੇਰੀ ਹਰ ਇੱਕ ਵੀਡੀਓ ਦੇ ਵਿੱਚ ਦੇਖਦੇ ਹੀ ਹੋ, ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ YouTube, Facebook, Instagram ਤੇ ਕੰਮ ਕਰਨਾ, ਕੁਛ ਹੋਰ ਨਹੀਂ ਕਰਨਾ ਹੈਗਾ, ਉਹ ਵੀ ਤੁਸੀਂ ਘਰੇ ਬੈਠ ਕੇ ਕੰਮ ਕਰਨਾ ਵਾ। ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਤੇ YouTube ਦੇ ਉੱਤੇ, YouTube, Facebook ਤੇ Instagram ਦੇ ਉੱਤੇ ਇਹਦੇ ਉੱਤੇ ਚੈਨਲ ਬਣਾ ਲੈਣਾ ਵਾ। ਉਹ ਮੈਂ ਤੁਹਾਨੂੰ ਦੱਸਿਆ ਹੀ ਹੋਇਆ ਤੁਸੀਂ ਕਿਵੇਂ ਬਣਾਉਣਾ ਵਾ। ਤੁਸੀਂ ਇਹਦੇ ਤੇ ਨਾ 3 ਮਹੀਨੇ, 3 ਮਹੀਨੇ ਤੁਸੀਂ ਲਗਾਤਾਰ ਕੰਮ ਕਰਨਾ ਹੀ ਕਰਨਾ ਵਾ। ਜਿਹੜਾ ਸਭ ਤੋਂ ਪਹਿਲਾਂ ਆਪਣਾ TIPS ਆ ਨਾ, ਉਹ ਹੈਗਾ ਵਾ ਵੀ ਤੁਸੀਂ 3 ਮਹੀਨੇ ਲਗਾਤਾਰ ਕੰਮ ਕਰਨਾ ਹੀ ਕਰਨਾ। ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਜੋ ਮਰਜ਼ੀ ਹੋਵੇ, ਪਰ ਤੁਸੀਂ 3 ਮਹੀਨੇ ਲਗਾਤਾਰ ਕੰਮ ਕਰਨਾ ਹੀ ਕਰਨਾ, ਯਾਨੀ ਕਿ 90 ਦਿਨ। ਤੁਸੀਂ 90 ਦਿਨ ਤੁਸੀਂ ਲਗਾਤਾਰ ਤੁਸੀਂ YouTube, Facebook ਤੇ Instagram ਤੁਸੀਂ ਇਹਦੇ ਤੇ ਕੰਮ ਕਰਨਾ ਹੀ ਕਰਨਾ। ਕਰਨਾ ਕੀ ਆ, ਡੇਲੀ ਦੀ ਇੱਕ ਵੀਡੀਓ ਅਪਲੋਡ ਕਰਨੀ ਹੀ ਕਰਨੀ ਆ, ਯਾਨੀ ਕਿ 90 ਦਿਨ ਦੀ ਮਤਲਬ ਕਿੰਨੀਆਂ ਹੋ ਗਈਆਂ, 90 ਵੀਡੀਓ ਹੋ ਗਈਆਂ ਜੀ। ਤੁਸੀਂ 90 ਵੀਡੀਓ ਅਪਲੋਡ ਕਰਨੀਆਂ ਹੀ ਕਰਨੀਆਂ ਵਾ। ਵੀਡੀਓ ਅਪਲੋਡ ਕਰਕੇ ਤੁਹਾਨੂੰ ਪੈਸੇ ਮਿਲਦੇ ਪਏ ਆ ਤੇ ਤੁਹਾਨੂੰ ਹੋਰ ਚਾਹੀਦਾ ਕੀ ਆ ਦੱਸੋ? ਚਾਹੀਦਾ ਤੁਹਾਨੂੰ ਕੁਛ? ਕੁਛ ਵੀ ਨਹੀਂ ਨਾ ਚਾਹੀਦਾ। ਕਿੰਨਾ ਸੌਖਾ ਕੰਮ, ਬਹੁਤ ਹੀ ਸੌਖਾ ਕੰਮ ਆ, ਕੋਈ ਔਖਾ ਕੰਮ ਨਹੀਂ ਹੈਗਾ। ਤੁਹਾਨੂੰ ਤਾਂ ਔਖਾ ਲੱਗਦਾ ਕਿਉਂਕਿ ਤੁਸੀਂ ਕਦੇ ਕੀਤਾ ਨਹੀਂ ਹੈਗਾ। ਆਹ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਕਰ ਲਓਗੇ। ਤੁਸੀਂ ਕਹਿਣਾ ਯਾਰ ਭਾਜੀ ਇਹ ਤਾਂ ਕੰਮ ਹੀ ਬਹੁਤ ਸੌਖਾ, ਅਸੀਂ ਕਰ ਲੈਂਦੇ ਆ, ਇਹ ਕੰਮ ਕੋਈ ਔਖਾ ਥੋੜੀ ਆ, ਠੀਕ ਹੈ ਨਾ। ਤੁਸੀਂ 90 ਵੀਡੀਓ ਅਪਲੋਡ ਕਰਨੀਆਂ ਨੇ ਕਰਨੀਆਂ ਨੇ, ਤੁਸੀਂ 3 ਮਹੀਨੇ ਲਗਾਤਾਰ ਕੰਮ ਕਰਨਾ ਵਾ। ਉਹ ਕਿਵੇਂ ਕਰਨਾ ਵਾ ਉਹ ਤੁਹਾਨੂੰ ਮੈਂ ਅੱਗੇ ਚੱਲ ਕੇ ਦੱਸਾਂਗਾ, ਸੋ ਵੀਡੀਓ ਨਾਲ ਜੁੜੇ ਰਹੋ ਜੀ। ਹੁਣ ਆਪਾਂ ਗੱਲ ਕਰਦੇ, ਦੇਖੋ ਡੇਲੀ ਵੀਡੀਓ ਅਪਲੋਡ ਕਰਨੀ ਹੀ ਕਰਨੀ ਆ, ਕੁਛ ਵੀ ਹੋ ਜਾਏ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਨਾ, 90 ਦਿਨ ਤੁਸੀਂ ਲਗਾਤਾਰ ਕੰਮ ਕਰਨਾ ਵਾ, ਡੇਲੀ ਇੱਕ ਵੀਡੀਓ ਅਪਲੋਡ ਕਰਨੀ ਹੈ। ਕਦੋਂ ਕਰਨੀ ਹੈ? ਇੱਕ ਟਾਈਮ ਹੀ ਰੱਖ ਲਓ, ਸ਼ਾਮੀ 5 ਵਜੇ, ਠੀਕ ਆ, 2 ਵਜੇ ਜਾਂ ਰਾਤ ਨੂੰ 8 ਵਜੇ ਜਾਂ 10 ਵਜੇ। ਆਹ ਵੀਡੀਓ ਜਿਹੜੀ ਆ ਤੁਸੀਂ ਅਪਲੋਡ ਕਰਨੀ ਹੀ ਕਰਨੀ ਆ। ਜਿਹੜਾ ਬੈਸਟ ਟਾਈਮ ਆ ਵੀਡੀਓ ਅਪਲੋਡ ਕਰਨ ਦਾ, ਉਹ ਹੈਗਾ ਵਾ 8 ਵਜੇ ਆ ਜਾਂ ਫਿਰ ਰਾਤ ਨੂੰ 10 ਵਜੇ ਆ ਜਾਂ ਫਿਰ 5 ਵਜੇ ਆ। ਆਹ ਦੋ ਤਿੰਨ ਟਾਈਮ ਨੇ, ਤੁਸੀਂ ਜਦੋਂ ਮਰਜ਼ੀ ਅਪਲੋਡ ਕਰ ਦਿਓ, ਕਿਉਂਕਿ 8 ਵਜੇ ਜੇ ਅਪਲੋਡ ਕਰੋਗੇ ਇਹਦਾ ਇਹ ਫਾਇਦਾ ਹੋ ਜਾਊਗਾ ਤੁਹਾਨੂੰ, ਕਿਉਂਕਿ ਜਿਹੜੇ ਮੇਰੇ ਭੈਣ ਭਰਾ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਆ ਨਾ, ਉਹ 5-6 ਵਜੇ ਵਿਹਲੇ ਹੋ ਜਾਂਦੇ ਆ, ਰਾਤ ਨੂੰ 8 ਵਜੇ ਡਿਨਰ ਡੁਨਰ ਕਰਕੇ ਫ੍ਰੀ ਹੋ ਜਾਂਦੇ, ਤੇ ਉਹ 8 ਵਜੇ ਤੁਹਾਡੀ ਵੀਡੀਓ ਜਿਹੜੀ ਉਹ ਵਾਚ ਕਰਨਗੇ ਹੀ ਕਰਨਗੇ। 8 ਵਜੇ ਅਪਲੋਡ ਕਰਨ ਦਾ ਇਹ ਫਾਇਦਾ, ਤੇ ਡੇਲੀ ਇੱਕੋ ਟਾਈਮ ਦੇ ਉੱਤੇ ਵੀਡੀਓ ਅਪਲੋਡ ਕਰਨੀ ਹੀ ਕਰਨੀ ਆ, ਇਹ ਗੱਲ ਯਾਦ ਰੱਖੋ, ਠੀਕ ਹੈ ਜੀ। ਹੁਣ ਜੇ ਆਪਾਂ ਦੇਖੋ ਤੀਜੀ ਗੱਲ ਕਰੀਏ, ਤੀਜੀ ਗੱਲ ਹੈਗੀ ਆ ਵੀ ਤੁਸੀਂ ਹਿੰਮਤ ਨਹੀਂ ਹਾਰਨੀ, ਜਿਹੜੀ ਮਤਲਬ ਵੀ ਹਰ ਇੱਕ ਇਨਸਾਨ ਦੇ ਅੰਦਰ ਆ। ਕਿਉਂਕਿ ਤੁਸੀਂ ਦੇਖਿਆ ਹੋਣਾ ਮੇਰੀਆਂ ਕਲਾਸਾਂ ਲੱਗਦੀਆਂ ਨੇ ਨਾ, ਆਫਲਾਈਨ ਮੈਂ ਕਲਾਸਾਂ ਲਾਉਂਦਾ ਵਾਂ, ਵਰਕਸ਼ਾਪ ਮੇਰੀਆਂ ਚੱਲਦੀਆਂ ਨੇ। ਕਈ ਮੇਰੇ ਭੈਣ ਭਰਾ ਹੈਗੇ ਨੇ ਜਿਹੜੇ ਜਲੰਧਰ ਮੇਰੇ ਕੋਲ ਸਿੱਖਣ ਆਉਂਦੇ ਨੇ ਹਰ ਇੱਕ ਐਤਵਾਰ ਨੂੰ ਹਨਾ। ਮੇਰੇ ਕੋਲ ਕੋਈ ਦੋ ਤਿੰਨ ਬੰਦੇ ਨਾ ਆਏ ਰਹਿੰਦੇ ਨੇ ਮੇਰੇ ਕੋਲ ਪੂਰੇ ਪੰਜਾਬ ਦੇ ਵਿੱਚੋਂ ਸਿੱਖਣ ਵਾਸਤੇ। ਉਹ ਨਾ ਹਿੰਮਤ ਬੜੀ ਛੇਤੀ ਹਾਰ ਜਾਂਦੇ ਆ ਯਾਰ। ਉਹ ਕਹਿੰਦੇ ਭਾਜੀ ਵੀ ਨਹੀਂ, ਸਾਡੇ ਕੋਲ ਹੋਣਾ ਨਹੀਂ ਹੈਗਾ, ਅਸੀਂ ਕੀ ਕਰੀਏ। ਜਿਹੜੀ ਮੇਨ ਚੀਜ਼ ਆ ਨਾ, ਹਿੰਮਤ ਤਾਂ ਤੁਸੀਂ ਬਿਲਕੁਲ ਵੀ ਹਾਰਨੀ ਨਹੀਂ। ਆਪਣੀ ਡਿਕਸ਼ਨਰੀ ਚੋਂ ਇਹ ਸ਼ਬਦ ਕੱਟ ਦਿਓ ਵੀ ਮੈਂ ਹਿੰਮਤ ਹਾਰਾਂਗਾ, ਹਿੰਮਤ ਨਹੀਂ ਤੁਸੀਂ ਹਾਰਨੀ ਹੈਗੀ। ਕਹਿੰਦੇ ਹਿੰਮਤੇ ਮਰਦਾਂ ਮਦਦ ਖੁਦਾ। ਜੇ ਤੁਸੀਂ ਹਿੰਮਤ ਕਰੋਗੇ ਨਾ ਤਾਂ ਰੱਬ ਵੀ ਤੁਹਾਡੀ ਮਦਦ 101% ਕਰੇਗਾ ਹੀ ਕਰੇਗਾ, ਜੋ ਮਰਜ਼ੀ ਹੋ ਜਾਏ। ਸੋ ਇਸ ਕਰਕੇ ਹਿੰਮਤ ਤੁਸੀਂ ਕਦੇ ਵੀ ਨਹੀਂ ਹਾਰਨੀ ਹੈਗੀ, ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਵਾ, ਠੀਕ ਹੈ ਜੀ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਚੌਥੇ ਨੰਬਰ ਦੀ। ਚੌਥੇ ਨੰਬਰ ਤੋਂ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਸ਼ੇਅਰ ਕਰਦਾ ਵਾਂ ਵੀ ਹਰ ਇੱਕ ਐਤਵਾਰ ਨੂੰ ਨਾ ਅਗਰ ਤੁਸੀਂ YouTube, Facebook, Instagram ਤੋਂ ਤੁਸੀਂ ਮਹੀਨੇ ਦੇ ਲੱਖਾਂ ਰੁਪਏ ਤੁਸੀਂ ਕਮਾਉਣਾ ਚਾਹੁੰਦੇ ਹੋ ਨਾ, ਤਾਂ ਮੇਰੀ ਨਾ ਹਰ ਇੱਕ ਸੰਡੇ ਨੂੰ, ਪਹਿਲਾਂ ਮੈਂ ਨਾ ਜਿਵੇਂ 2 ਮਹੀਨੇ ਬਾਅਦ ਜਾਂ 3 ਮਹੀਨੇ ਬਾਅਦ ਜਾਂ 1 ਮਹੀਨੇ ਬਾਅਦ ਮੇਰੀ ਵਰਕਸ਼ਾਪ ਲੱਗਦੀ ਹੁੰਦੀ ਸੀ, ਕਦੇ ਪਟਿਆਲੇ, ਕਦੇ ਲੁਧਿਆਣੇ, ਕਦੇ ਜਲੰਧਰ, ਕਦੇ ਕੁਰੂਕਸ਼ੇਤਰ, ਇੱਦਾਂ ਲੱਗਦੀ ਹੁੰਦੀ ਸੀਗੀ। ਉਹਦੇ ਵਿੱਚ ਕੀ ਹੁੰਦਾ ਸੀਗਾ ਵੀ ਬਹੁਤ ਸਾਰੇ ਮੇਰੇ ਭੈਣ ਭਰਾ ਨਹੀਂ ਪਹੁੰਚ ਸਕਦੇ ਸੀਗੇ ਉੱਥੇ। ਉਹਨਾਂ ਨੂੰ ਕੀ ਹੁੰਦਾ ਵੀ ਕੰਮ ਪੈ ਜਾਂਦਾ ਸੀ ਉਹਨਾਂ ਨੂੰ, ਉਹ ਸੀਟ ਵੀ ਬੁੱਕ ਕਰਵਾ ਲੈਂਦੇ ਸੀ ਆਪਣੀ, ਪਰ ਉਹ ਆ ਨਹੀਂ ਸੀ ਸਕਦੇ। ਬਟ ਹੁਣ ਮੈਂ ਕੀ ਕੀਤਾ, ਸਾਡੀ ਟੀਮ ਨੇ ਕੀ ਕੀਤਾ, ਹਰ ਸੰਡੇ ਨੂੰ ਜਲੰਧਰ ਸ਼ਹਿਰ ਦੇ ਵਿੱਚ 10 ਵਜੇ ਤੋਂ ਲੈ ਕੇ 2 ਵਜੇ ਤੱਕ, 3 ਵਜੇ ਤੱਕ, 2 ਤੋਂ 3 ਵਜੇ ਤੱਕ ਮੇਰੀ ਕਲਾਸ ਲੱਗਦੀ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਡੀਪਲੀ ਸਿਖਾਉਣਾ YouTube channel ਕਿਵੇਂ ਬਣਾਉਣਾ, Facebook channel ਕਿਵੇਂ ਬਣਾਉਣਾ ਵਾ, Instagram channel ਕਿਵੇਂ ਬਣਾਉਣਾ ਵਾ, ਉਸ ਤੋਂ ਬਾਅਦ ਤੁਸੀਂ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਵਾ, ਉਹਨੂੰ ਅਪਲੋਡ ਕਿਵੇਂ ਕਰਨਾ ਵਾ, ਟਾਈਟਲ ਕਿਵੇਂ ਲਿਖਣਾ, ਟੈਗ ਕਿਵੇਂ ਲਿਖਣਾ, ਡਿਸਕ੍ਰਿਪਸ਼ਨ ਕਿਵੇਂ ਲਿਖਣੀ ਆ, ਥੰਬਨੇਲ ਕਿਵੇਂ ਬਣਾਉਣਾ, ਤੇ ਜਿਹੜਾ ਮੇਨ ਪਾਰਟ ਆ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਵੀਡੀਓ ਨੂੰ ਕਿਵੇਂ ਤੁਸੀਂ ਐਡੀਟਿੰਗ ਕਰਨੀ ਹੈ, ਕਿਵੇਂ ਬੈਕਗ੍ਰਾਉਂਡ ਮਿਊਜ਼ਿਕ ਲਗਾਉਣਾ, ਕਿਵੇਂ ਤੁਸੀਂ ਆਪਣੀ ਵੌਇਸ ਦੇਣੀ ਆ, ਸਾਰੀ ਜਾਣਕਾਰੀ ਮੈਂ ਤੁਹਾਨੂੰ ਹਨਾ 3-4 ਘੰਟੇ ਦੇ ਵਿੱਚ ਤੁਹਾਨੂੰ ਸਿਖਾਉਣਾ। ਯਾਨੀ ਕਿ YouTube ਦਾ ਜੇ ਆਪਾਂ ਕਹਿ ਦਈਏ ਮਾਸਟਰ ਕੋਰਸ ਕਹਿ ਦਈਏ, ਮਾਸਟਰ ਕੋਰਸ ਮੈਂ ਤੁਹਾਨੂੰ 3-4 ਘੰਟੇ ਦੇ ਵਿੱਚ ਤੁਹਾਨੂੰ ਮੈਂ ਪ੍ਰੋਪਰਲੀ ਟ੍ਰੇਨਡ ਕਰ ਦਿੰਦਾ ਵਾਂ। ਜਦੋਂ ਤੁਸੀਂ ਮੇਰੀ ਉਹ ਮਤਲਬ ਮੰਨ ਕੇ ਚੱਲੋ 3-4 ਘੰਟੇ ਦੀ ਤੁਸੀਂ ਵਰਕਸ਼ਾਪ ਲਾ ਕੇ ਤੁਸੀਂ ਨਿਕਲੋਗੇ ਨਾ, ਤਾਂ ਤੁਹਾਨੂੰ ਆਪਣੇ ਅੰਦਰ ਯਾਰ ਇੱਕ ਅਲੱਗ ਹੀ ਚੇਂਜ ਦਿਖੇਗਾ, ਤੁਹਾਨੂੰ ਆਪਣੇ ਅੰਦਰ ਕੌਨਫੀਡੈਂਸ ਦਿਖੇਗਾ ਵੀ ਹਾਂ ਯਾਰ ਵੀ ਸਾਨੂੰ ਭਾਜੀ ਨੇ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਵਾ ਯਾਰ, ਇਹ ਤਾਂ ਕੰਮ ਕੋਈ ਔਖਾ ਨਹੀਂ ਹੈਗਾ, ਅਸੀਂ ਕਰ ਲਾਂਗੇ।
ਟਾਈਮ ਤੁਸੀਂ ਕੱਢਣਾ ਵਾ ਆਪਣੇ ਵਾਸਤੇ, ਠੀਕ ਹੈ ਜੀ। ਉਹ ਵੀ ਕਿੰਨਾ ਟਾਈਮ ਕੱਢਣਾ? 1 ਘੰਟਾ। 24 ਘੰਟੇ ਦੇ ਵਿੱਚੋਂ 1 ਘੰਟਾ ਤਾਂ ਤੁਸੀਂ ਆਪਣੇ ਲਈ ਕੱਢ ਹੀ ਸਕਦੇ ਹੋ। ਬਸ ਸਿਰਫ 1 ਘੰਟਾ ਕੱਢਣਾ ਵਾ ਤੁਸੀਂ, ਤੇ ਮੇਰੇ ਜਿੱਦਾਂ ਮੈਂ ਤੁਹਾਨੂੰ ਦੱਸੂਗਾ, ਤੁਸੀਂ ਵਰਕਸ਼ਾਪ ਦੇ ਵਿੱਚ ਤੁਸੀਂ ਉਸ ਤਰੀਕੇ ਨਾਲ ਤੁਸੀਂ ਕੰਮ ਕਰਨਾ ਵਾ, ਤਾਂ ਤੁਸੀਂ ਦੇਖਿਓ ਤੁਸੀਂ 100 ਦਿਨ ਬਾਅਦ ਤੁਸੀਂ YouTube ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਅਗਰ ਤੁਸੀਂ ਮੇਰੀ ਉਹ ਕਲਾਸ ਤੁਸੀਂ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਨੰਬਰ ਚੱਲਦਾ ਪਿਆ ਵਾ, ਤੁਸੀਂ ਫੋਨ ਕਰਕੇ ਸਾਡੀ ਟੀਮ ਨੂੰ ਤੁਸੀਂ ਪੁੱਛ ਸਕਦੇ ਹੋ ਜਲੰਧਰ ਸ਼ਹਿਰ ਦੇ ਵਿੱਚ ਕਿਹੜੀ ਜਗ੍ਹਾ ਦੇ ਉੱਤੇ ਹਰ ਇੱਕ ਸੰਡੇ ਨੂੰ ਸਾਡੀ ਜਿਹੜੀ ਵਰਕਸ਼ਾਪ ਆ ਉਹ ਲੱਗਦੀ ਆ, ਵੀ ਜੋ ਵੀ ਉਹਦਾ ਪ੍ਰੋਟੋਕੋਲ ਹੁੰਦਾ ਵਾ, ਕੀ ਕੀ ਉਹਦਾ ਪ੍ਰੋਸੈਸ ਆ, ਹਨਾ, ਉਹ ਕੀ ਰਹਿੰਦਾ ਵਾ ਸਾਡਾ, ਤੁਸੀਂ ਕਾਲ ਕਰਕੇ ਸਾਡੀ ਟੀਮ ਕੋਲੋਂ ਪੁੱਛ ਸਕਦੇ ਹੋ। ਅਗਰ ਤੁਸੀਂ ਮੇਰੀ ਵਰਕਸ਼ਾਪ ਤੁਸੀਂ ਲਗਾ ਲੈਂਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾ ਘੱਟੋ ਘੱਟ 40-50 ਹਜ਼ਾਰ ਰੁਪਇਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਮੇਰੇ ਕੋਲ ਵਰਕਸ਼ਾਪ ਲਾ ਕੇ ਗਏ ਨੇ ਜਾਂ ਜਿਨ੍ਹਾਂ ਨੇ ਮੈਨੂੰ ਆਪਣੇ ਘਰੇ ਬੁਲਾਇਆ ਸੀਗਾ, ਉਹਨਾਂ ਨੇ ਮਤਲਬ ਮੇਰੇ ਕੋਲ ਸਿੱਖਿਆ ਸੀਗਾ ਤੇ ਉਹ ਅੱਜ YouTube ਤੋਂ ਘੱਟੋ ਘੱਟ 20,000 ਰੁਪਇਆ, 10,000 ਤੋਂ ਲੈ ਕੇ 20,000 ਰੁਪਇਆ ਉਹ YouTube ਤੋਂ ਕਮਾ ਰਹੇ ਨੇ ਘਰੇ ਬੈਠੇ। ਜਿਵੇਂ ਮੈਂ ਉਹਨਾਂ ਨੂੰ ਦੱਸਿਆ ਸੀ ਉਹ ਉਸੇ ਤਰੀਕੇ ਨਾਲ ਹੀ ਕੰਮ ਕਰਦੇ ਪਏ ਨੇ ਤੇ ਉਹ ਅੱਜ ਅਰਨਿੰਗ ਕਰਦੇ ਪਏ ਨੇ। ਜੇ ਉਹ ਕਰ ਸਕਦੇ ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ ਹੈਗੇ? ਤੁਸੀਂ ਆਪਣੇ ਲਈ ਤਾਂ ਟਾਈਮ ਕੱਢ ਹੀ ਸਕਦੇ ਹੋ। ਸੋ ਇਸ ਕਰਕੇ ਅਗਰ ਤੁਸੀਂ ਉਹ ਕਲਾਸ ਮੇਰੀ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੀ ਟੀਮ ਕੋਲੋਂ ਪੁੱਛ ਸਕਦੇ ਹੋ। ਸੋ ਹੁਣ ਆਪਾਂ ਗੱਲ ਕਰਦੇ ਹਾਂ ਨੰਬਰ 4 ਤੇ। ਤੁਹਾਡੀ ਜਿਹੜੀ ਜਦੋਂ ਤੁਸੀਂ ਲਗਾਤਾਰ ਤੁਸੀਂ ਆਹ ਮੰਨ ਕੇ ਚੱਲੋ ਤੁਸੀਂ ਆਹ 3 TIPS ਫੋਲੋ ਕਰ ਲਏ, ਪਹਿਲਾ ਵੀ ਫੋਲੋ ਕਰ ਲਿਆ ਤੁਸੀਂ, ਦੂਜਾ ਵੀ ਫੋਲੋ ਕਰ ਲਿਆ, ਤੀਜਾ ਵੀ ਕਰ ਲਿਆ, ਚੌਥੇ ਦੇ ਵਿੱਚ ਜਿਵੇਂ ਜਿਵੇਂ ਤੁਸੀਂ ਵੀਡੀਓ ਤੁਸੀਂ ਬਣਾਉਂਦੇ ਜਾਓਗੇ ਨਾ, ਮੰਨ ਕੇ ਚੱਲੋ ਤੁਸੀਂ ਮੇਰੇ ਕੋਲ ਕਲਾਸ ਲਾ ਕੇ ਚਲੇ ਗਏ, ਕਲਾਸ ਲਾਉਣ ਤੋਂ ਬਾਅਦ ਤੁਸੀਂ ਡੇਲੀ ਵੀਡੀਓ ਜਦੋਂ ਤੁਸੀਂ ਬਣਾਈ ਜਾਓਗੇ ਬਣਾਈ ਜਾਓਗੇ, ਅੱਜ ਵੀਡੀਓ ਬਣਾਓਗੇ ਉਹ ਤੁਹਾਨੂੰ ਹੋਰ ਤਰ੍ਹਾਂ ਦੀ ਲੱਗੇਗੀ, ਜਦੋਂ ਤੁਸੀਂ ਕੱਲ ਨੂੰ ਪਾਉਂਗੇ ਉਹ ਹੋਰ ਤਰ੍ਹਾਂ ਦੀ ਲੱਗੇਗੀ, ਅੱਗੇ ਅੱਗੇ ਵੀਡੀਓ ਪਾਈ ਜਾਓਗੇ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਕੁਝ ਵੱਖਰਾ ਹੀ ਚੇਂਜ ਲੱਗੂਗਾ। ਤੁਸੀਂ ਕਹਿਣਾ ਯਾਰ ਮੈਂ ਤਾਂ ਵੀਡੀਓ ਬੜੀ ਸੋਹਣੀ ਬਣਾਉਣ ਲੱਗ ਗਿਆ, ਵੀਡੀਓ ਬੜੀ ਸੋਹਣੀ ਐਡਿਟ ਕਰਨ ਲੱਗ ਗਿਆ, ਮੇਰਾ ਥੰਬਨੇਲ ਬੜਾ ਸੋਹਣਾ ਬਣਾਉਣ ਲੱਗ ਗਿਆ। ਕਿਉਂ? ਕਿਉਂਕਿ ਜਦੋਂ ਤੁਸੀਂ ਡੇਲੀ ਵੀਡੀਓ ਦੇ ਵਿੱਚ ਤੁਸੀਂ ਮਤਲਬ ਬਣਾਓਗੇ ਉਹਦੇ ਵਿੱਚ ਕੋਈ ਨਾ ਕੋਈ ਚੇਂਜ ਆ ਹੀ ਜਾਊਗਾ। ਜਿਹੜੀ ਗਲਤੀ ਤੁਸੀਂ ਪਹਿਲੀ ਵੀਡੀਓ 'ਚ ਕੀਤੀ ਸੀ ਉਹ ਅਗਲੀ 'ਚ ਨਹੀਂ ਕਰੋਗੇ, ਜਿਹੜੀ ਦੂਜੀ 'ਚ ਗਲਤੀ ਕੀਤੀ ਉਹ ਤੀਜੀ 'ਚ ਨਹੀਂ ਕਰੋਗੇ, ਜਿਹੜੀ ਤੀਜੀ 'ਚ ਗਲਤੀ ਕੀਤੀ ਉਹ ਚੌਥੀ 'ਚ ਨਹੀਂ ਕਰੋਗੇ, ਜਿਹੜੀ ਚੌਥੀ 'ਚ ਗਲਤੀ ਕੀਤੀ ਉਹ ਪੰਜਵੀਂ 'ਚ ਨਹੀਂ ਕਰੋਗੇ। ਜਦੋਂ ਤੁਸੀਂ 10ਵੀਂ ਵੀਡੀਓ ਬਣਾਓਗੇ ਤੁਸੀਂ ਐਕਸਪਰਟ ਹੋ ਜਾਓਗੇ, ਤੁਸੀਂ ਪੂਰੇ ਐਕਸਪਰਟ ਹੋ ਜਾਓਗੇ YouTube ਦੇ, ਤੁਸੀਂ ਪੂਰੇ ਮਾਸਟਰ ਬਣ ਜਾਓਗੇ, ਤੁਸੀਂ 101% ਤੁਸੀਂ ਨੇਰੀ ਲਿਆ ਦੋਗੇ। ਜਿਹੜਾ ਕੰਮ ਕਰਨ ਦੇ ਵਿੱਚ ਤੁਹਾਨੂੰ 1 ਘੰਟਾ ਲੱਗਦਾ ਸੀ ਉਹ ਤੁਸੀਂ 30 ਮਿੰਟ ਦੇ ਵਿੱਚ, 30 ਮਿੰਟ ਦੇ ਵਿੱਚ ਤੁਸੀਂ ਕਰਦਾ ਕਰੋਗੇ। ਕਿਉਂ? ਕਿਉਂਕਿ ਤੁਸੀਂ ਵੀਡੀਓ ਇੱਕ ਬਣਾਉਣੀ ਆ, ਪਹਿਲਾਂ ਤੁਹਾਨੂੰ ਘੰਟਾ ਲੱਗਦਾ ਸੀ, ਤੁਹਾਨੂੰ ਸਮਝ ਨਹੀਂ ਹੈਗੀ ਸੀ, ਉਹ ਹੁਣ ਤੁਸੀਂ 30 ਮਿੰਟ ਦੇ ਵਿੱਚ ਬਣਾ ਦੋਗੇ। ਕਿਵੇਂ ਬਣਾ ਦੋਗੇ? ਕਿਉਂਕਿ ਤੁਸੀਂ ਐਕਸਪਰਟ ਹੋ ਗਏ ਨਾ, ਹੁਣ ਤੁਹਾਨੂੰ ਪਤਾ ਲੱਗ ਗਿਆ ਜਿਹੜੀ ਤੁਸੀਂ ਪਹਿਲਾਂ ਗਲਤੀ ਕਰਦੇ ਸੀ ਉਹ ਨਹੀਂ ਕਰਦੇ ਹੈਗੇ, ਤੇ ਪੈਸੇ ਵੀ ਤੁਸੀਂ ਬੜੇ ਸੌਖੇ ਕਮਾਉਣੇ ਸ਼ੁਰੂ ਕਰ ਦੋਗੇ। ਸੋ ਜਿਹੜਾ ਪੰਜਵਾਂ ਵਾ ਟੋਪਿਕ ਆ, ਸਿਰਫ ਇੱਕ ਟੋਪਿਕ ਤੇ ਕੰਮ ਕਰਨਾ। ਕਈ ਮੈਂ ਆਪਣੇ ਭੈਣ ਭਰਾ ਦੇਖੇ ਨੇ, ਉਹਨਾਂ ਦੇ ਨਾ ਵਿਊ ਬਹੁਤ ਘੱਟ ਹੁੰਦੇ ਨੇ, ਹਨਾ, ਉਹ ਹਿੰਮਤ ਛੱਡ ਜਾਂਦੇ ਨੇ, ਉਹ ਕਹਿੰਦੇ ਵੀ ਯਾਰ ਸਾਡੇ ਵੱਸ ਦਾ ਕੰਮ ਨਹੀਂ ਹੈਗਾ। ਤੇ ਜਿਹੜੀ ਮੇਨ ਸਭ ਤੋਂ ਉਹਨਾਂ ਦੀ ਦਿੱਕਤ ਪਤਾ ਕਿੱਥੇ ਆਉਂਦੀ ਆ? ਉਹਨਾਂ ਦੀ ਦਿੱਕਤ ਆਉਂਦੀ ਆ ਜੀ, ਉਹਨਾਂ ਦੀ ਪ੍ਰੋਬਲਮ ਆਉਂਦੀ ਆ, ਉਹਨਾਂ ਦੇ ਵਿਊ ਆਪਦੇ ਚੈਨਲ ਤੇ ਘੱਟ ਆਉਂਦੇ ਨੇ। ਉਹ ਆਪ ਕੰਮ ਪਤਾ ਕਾਹਤੇ ਕਰਦੇ ਨੇ? ਉਹ ਆਪ ਕੰਮ ਕਰਦੇ ਨੇ, ਮੰਨ ਕੇ ਚਲੋ ਵਲੋਗ ਬਣਾਉਂਦੇ ਨੇ, ਉਹਨਾਂ ਨੇ ਕੋਈ ਕਾਰਟੂਨ ਵਾਲੀ ਵੀਡੀਓ ਦੇਖ ਲਈ, ਉਹਦੇ ਮਿਲੀਅਨ ਦੇ ਵਿੱਚ ਵਿਊ ਨੇ, ਉਹਦੇ ਮਿਲੀਅਨ ਦੇ ਵਿੱਚ ਵਿਊ ਨੇ, ਉਹਨਾਂ ਦਾ ਮਨ ਡੋਲ ਜਾਂਦਾ, ਯਾਰ ਮੇਰੇ ਵਿਊ ਨਹੀਂ ਆਉਂਦੇ, ਮੈਂ ਕਾਰਟੂਨ ਵਾਲੀ ਵੀਡੀਓ ਬਣਾਵਾਂ। ਫਿਰ ਉਹਨਾਂ ਦੇ ਕਾਰਟੂਨ ਦੀ ਵੀਡੀਓ ਦੇ ਵੀ ਨਹੀਂ ਵਿਊ ਆਉਂਦੇ। ਫਿਰ ਉਹ ਕਹਿੰਦੇ, ਉਹ ਦੇਖ ਲੈਂਦੇ ਫਿਟਨੈਸ ਦੀ ਵੀਡੀਓ, ਉਹ ਕਹਿੰਦੇ ਫਿਟਨੈਸ ਦੇ ਮਿਲੀਅਨ ਤੇ ਵਿਊ ਆ, ਮੈਂ ਫਿਟਨੈਸ ਦੀ ਵੀਡੀਓ ਕਰਦਾ ਵਾਂ। ਉਹ 10 ਦਿਨ ਫਿਟਨੈਸ ਦੀ ਵੀਡੀਓ ਤੇ ਕੰਮ ਕਰਦੇ ਨੇ, ਉੱਤੇ ਵੀ ਨਹੀਂ ਵਿਊ ਆਉਂਦੇ। ਫਿਰ ਹੋਰ ਵੀਡੀਓ ਦੇਖ ਲੈਂਦੇ ਨੇ, ਉਧਰ ਰੁੱਖ ਬਦਲ ਲੈਂਦੇ ਨੇ, ਉਹਦੇ ਉਧਰ ਵੀ ਨਹੀਂ ਵਿਊ ਆਉਂਦੇ। ਉਹ ਗਲਤੀ ਇੱਥੇ ਕਰਦੇ ਨੇ, ਉਹ ਗਲਤੀ ਤੁਸੀਂ ਨਹੀਂ ਕਰਨੀ ਹੈਗੀ। ਤੁਸੀਂ ਆਪਣਾ ਸਿਰਫ ਫੋਕਸ ਕਰਨਾ, ਇੱਕ ਟੌਪਿਕ ਤੇ ਕੰਮ ਕਰਨਾ, ਮਾਈਂਡ ਸੈੱਟ ਆਪਣਾ ਠੀਕ ਰੱਖਣਾ, ਮਾਈਂਡ ਸੈੱਟ ਬਣਾ ਕੇ ਰੱਖੋ। ਤੁਹਾਡੀ ਵੀਡੀਓ ਤੇ ਵਿਊ ਆਣ ਨਾ ਆਣ ਕੋਈ ਮੈਟਰ ਨਹੀਂ ਕਰਨਾ ਹੈਗਾ, ਤੁਸੀਂ ਟੈਨਸ਼ਨ ਨਹੀਂ ਲੈਣੀ। ਤੁਸੀਂ ਸਿਰਫ ਬਸ ਇੱਕ ਟੌਪਿਕ ਤੇ ਤੁਸੀਂ ਕੰਮ ਕਰੀ ਜਾਓ, ਕਰੀ ਜਾਓ। ਤਾਂ ਹੀ ਮੈਂ ਤੁਹਾਨੂੰ ਕਿਹਾ ਵਾ, ਤੁਸੀਂ ਲਗਾਤਾਰ 3 ਮਹੀਨੇ ਕੰਮ ਕਰਨਾ, ਯਾਨੀ ਕਿ 90 ਦਿਨ ਹੋ ਗਏ। 90 ਦਿਨ ਦੇ ਵਿੱਚ 90 ਵੀਡੀਓ ਤੁਸੀਂ ਅਪਲੋਡ ਕਰਨੀਆਂ ਨੇ। ਜਦੋਂ 90 ਵੀਡੀਓ ਤੁਸੀਂ ਆਪਣੇ ਚੈਨਲ ਤੇ ਅਪਲੋਡ ਕਰ ਦੋਗੇ, ਉਹਦੇ ਵਿੱਚੋਂ ਇੱਕ ਜਾਂ ਦੋ ਵੀਡੀਓ ਵਾਇਰਲ ਹੋਵੇਗੀ ਹੋਵੇਗੀ। ਕਿਉਂਕਿ ਜਿਹੜੇ ਮੇਰੇ ਭੈਣ ਭਰਾ ਮੇਰੇ ਕੋਲੋਂ ਮਤਲਬ ਵੀ ਕਲਾਸਾਂ ਲਾ ਕੇ ਗਏ ਨੇ ਨਾ, ਜਾਂ YouTube ਤੋਂ ਹੁਣ ਉਹ ਪੈਸੇ ਕਮਾ ਰਹੇ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਵਾ। ਉਹਨਾਂ ਨੇ ਆਪਣੇ ਚੈਨਲ ਤੇ 50-50, 100-100 ਵੀਡੀਓ ਅਪਲੋਡ ਕੀਤੀ ਆ, ਉਹਦੇ ਵਿੱਚੋਂ ਉਹਨਾਂ ਦੀਆਂ 5 ਵੀਡੀਓ ਅਪਲੋਡ ਹੋ ਗਈਆਂ ਤੇ ਉਹਨਾਂ ਦਾ ਚੈਨਲ ਮੋਨੀਟਾਈਜੇਸ਼ਨ ਹੋ ਗਿਆ। ਉਹ ਇਸ ਗੱਲ ਨੂੰ ਸਮਝਦੇ ਨੇ ਵੀ ਵਾਕਈ ਹਾਂ ਵੀ ਕੋਈ ਨਾ ਕੋਈ ਸਾਡੀ ਵੀਡੀਓ ਵਾਇਰਲ ਹੋਏਗੀ, ਕਿਉਂਕਿ ਮੈਂ ਤੁਹਾਨੂੰ ਤਰੀਕੇ ਦੱਸੂਗਾ ਆਪਣੀ ਕਲਾਸ ਦੇ ਵਿੱਚ ਵੀ ਤੁਸੀਂ ਵੀਡੀਓ ਨੂੰ ਵਾਇਰਲ ਕਿਵੇਂ ਕਰਨਾ ਵਾ। ਸੋ ਇਸ ਕਰਕੇ ਆਪਣਾ ਮਾਈਂਡ ਸੈਟ ਰੱਖੋ, ਇੱਕੋ ਟੌਪਿਕ ਤੇ ਕੰਮ ਕਰਨਾ ਵਾ, ਜੋ ਮਰਜ਼ੀ ਹੋ ਜੇ। ਤੇ ਇਹ ਚੀਜ਼ ਦਾ ਧਿਆਨ ਰੱਖੋ ਵੀ ਮੈਂ ਯਾਰ ਹੋਰ ਲੋਕਾਂ ਨਾਲੋਂ ਅਲੱਗ ਕਰਨਾ। ਮੰਨ ਕੇ ਚੱਲੋ ਮੈਂ ਇੱਕ ਫਿਟਨੈਸ ਦਾ ਚੈਨਲ ਆ ਮੇਰਾ, ਠੀਕ ਹੈ ਜੀ, ਮੈਂ ਫਿਟਨੈਸ ਦੀ ਵੀਡੀਓ ਪਾਉਂਦਾ ਵਾਂ, ਤੂੰ ਮੇਰੇ ਤੇ ਵਿਊ ਹੁੰਦੇ ਨੇ ਲੱਖ ਵਿਊ ਹੁੰਦੇ ਨੇ, ਤੁਹਾਡੇ ਤੇ 5 ਆ ਰਹੇ ਨੇ, ਤੁਹਾਡੇ ਤੇ ਲੱਖ ਕਿਵੇਂ ਆਣਗੇ? ਤੁਸੀਂ ਆਪਣਾ ਦਿਮਾਗ ਲਾਓ। ਤੁਹਾਡੇ ਤੇ ਲੱਖ ਵਿਊ ਤਾਂ ਆਣਗੇ ਜੇ ਤੁਸੀਂ ਮੇਰੇ ਨਾਲੋਂ ਬੈਟਰ ਵੀਡੀਓ ਬਣਾਓਗੇ, ਲੋਕਾਂ ਨੂੰ ਬੈਟਰ ਤੁਸੀਂ ਐਜੂਕੇਸ਼ਨ ਦਿਓਗੇ, ਬੈਟਰ ਲੋਕਾਂ ਨੂੰ ਤੁਸੀਂ ਜਾਣਕਾਰੀ ਦਿਓਗੇ, ਤੁਹਾਡੇ ਤਾਂ ਲੱਖਾਂ ਦੇ ਵਿੱਚ ਵਿਊ ਆਣਗੇ, ਉੱਦਾਂ ਤੁਹਾਡੇ ਲੱਖਾਂ ਦੇ ਵਿੱਚ ਵਿਊ ਨਹੀਂ ਆਣੇ ਹੈਗੇ। ਸੋ ਇਸ ਕਰਕੇ ਜਦੋਂ ਤੁਸੀਂ ਕੁਝ ਵੱਖਰਾ ਕਰਕੇ ਦਿਖਾਓਗੇ ਨਾ ਲੋਕਾਂ ਨੂੰ, ਤਾਂ ਤੁਸੀਂ ਕਾਮਯਾਬ ਹੋਵੋਗੇ, ਤਾਂ ਸਫਲ ਹੋਵੋਗੇ। ਇੱਕ ਤੁਹਾਨੂੰ ਮੈਂ ਉਦਾਹਰਨ ਦਿੰਦਾ, ਮੰਨ ਕੇ ਚੱਲੋ 100 ਲੋਕ ਤੁਰੇ ਜਾ ਰਹੇ ਨੇ, ਉਹਨਾਂ ਦੇ ਸਿਰ ਤੇ ਕਿਸੇ ਨੇ ਕੋਈ ਹੈਲਮਟ ਨਹੀਂ ਪਾਇਆ, ਕੁਛ ਨਹੀਂ ਪਾਇਆ, ਸਿੰਪਲ ਕੱਪੜੇ ਪਾਏ ਹੋਏ ਤੁਰੇ ਜਾ ਰਹੇ ਆ। ਉਹ 100 ਦੇ ਵਿੱਚੋਂ, ਠੀਕ ਹੈ ਜੀ, ਇੱਕ ਬੰਦਾ ਜਾ ਰਿਹਾ ਵਾ, ਉਹਨੇ ਯੈਲੋ ਕਲਰ ਦਾ, ਪੀਲੇ ਰੰਗ ਦਾ ਉਹਨੇ ਹੈਲਮਟ ਪਾਇਆ ਹੋਇਆ ਵਾ, ਪੀਲੇ ਰੰਗ ਦਾ ਉਹਨੇ ਹੈਲਮਟ ਪਾਇਆ ਹੋਇਆ ਵਾ, ਤੇ ਉਹ 100 ਬੰਦੇ ਦੇ ਵਿੱਚ ਤੁਰਿਆ ਆ ਰਿਹਾ ਵਾ। ਤੁਸੀਂ ਉੱਪਰੋਂ ਖੜ ਕੇ ਦੇਖਦੇ ਪਏ ਹੋ, ਉਹ ਜਿਹੜਾ ਜਿਹਨੇ ਬੰਦੇ ਨੇ ਹੈਲਮਟ ਪਾਇਆ ਪੀਲੇ ਰੰਗ ਦਾ, ਉਹਦੀ ਇਕੱਲੇ ਦੀ ਅਲੱਗ ਪਹਿਚਾਣ ਹੋ ਜਾਏਗੀ, ਹੋ ਜਾਏਗੀ ਨਾ? ਕਿਉਂ? ਕਿਉਂਕਿ ਉਹ ਸਾਰਿਆਂ ਨਾਲੋਂ ਵੱਖਰਾ ਤੁਰਿਆ ਜਾ ਰਿਹਾ ਵਾ, ਉਹਨੇ ਆਪਣੇ ਸਿਰ ਤੇ ਹੈਲਮਟ ਰੱਖਿਆ ਹੋਇਆ, ਬਾਕੀਆਂ ਨੇ ਨਹੀਂ ਰੱਖਿਆ ਹੈਗਾ, ਉਹਦੀ ਪਹਿਚਾਣ ਹੋ ਜਾਏਗੀ ਨਾ। ਸੋ ਇਸੇ ਤਰ੍ਹਾਂ ਤੁਸੀਂ ਕੁਝ ਵੱਖਰਾ ਕਰਕੇ ਦਿਖਾਉਣਾ, ਜਦੋਂ ਤੱਕ ਤੁਸੀਂ ਕੁਝ ਵੱਖਰਾ ਨਹੀਂ ਕਰਕੇ ਦਿਖਾਓਗੇ, ਉਦੋਂ ਤੱਕ ਤੁਸੀਂ ਕਾਮਯਾਬ ਨਹੀਂ ਹੋਵੋਗੇ। ਸੋ ਇਹ ਜਿਹੜੇ 5 TIPS ਆ, ਜੇ ਤੁਸੀਂ ਇਹ 5 TIPS ਤੁਸੀਂ ਮੇਰੇ ਅਪਣਾ ਲਏ ਨਾ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਅਮੀਰ ਹੋ ਜਾਓਗੇ। ਇਹਦੇ ਵਾਸਤੇ ਕੋਈ ਪੜ੍ਹਾਈ ਦੀ ਲੋੜ ਨਹੀਂ, ਕੋਈ PhD ਦੀ ਲੋੜ ਨਹੀਂ ਹੈਗੀ, ਕੋਈ ਗ੍ਰੈਜੂਏਸ਼ਨ ਦੀ ਲੋੜ ਨਹੀਂ, ਕੋਈ ਪਲੱਸ 2 ਦੀ ਲੋੜ ਨਹੀਂ, ਕੋਈ 10ਵੀਂ ਪਾਸ ਦੀ ਲੋੜ ਨਹੀਂ। ਇਹਦੇ 'ਚ ਤੁਸੀਂ ਚਾਹੇ ਅਨਪੜ੍ਹ ਵੀ ਹੋ ਨਾ, ਚਾਹੇ ਤੁਸੀਂ ਹਾਊਸ ਵਾਈਫ ਹੋ, ਕੁਝ ਵੀ ਨਹੀਂ ਹੁੰਦਾ ਤੁਹਾਨੂੰ, ਤਾਂ ਵੀ ਤੁਸੀਂ ਇਹਦੇ ਵਿੱਚ ਤੁਸੀਂ ਕਾਮਯਾਬ ਹੋ ਜਾਓਗੇ। YouTube ਇਹ ਨਹੀਂ ਕਹਿੰਦਾ ਹੈਗਾ ਵੀ ਤੁਸੀਂ ਮੈਨੂੰ ਆਪਣੀ ਡਿਗਰੀ ਦਿਓ, ਮੈਂ ਤਾਂ ਤੁਹਾਨੂੰ ਪੈਸੇ ਦਊਂਗਾ। ਇਹ 'ਚ ਡਿਗਰੀ ਡੁਗਰੀ ਦੀ ਜ਼ਰੂਰਤ ਨਹੀਂ ਹੈਗੀ, ਇਹਦੇ ਵਿੱਚ ਤੁਹਾਡੀ ਮਿਹਨਤ ਦੀ ਜ਼ਰੂਰਤ ਆ। ਜੇ ਤੁਸੀਂ ਮਿਹਨਤ ਕਰਕੇ, ਜੇ ਤੁਸੀਂ ਸਿੱਖ ਗਏ, ਜੋ ਮੈਂ ਕੁਛ ਸਿਖਾਉਣਾ ਤੁਹਾਡੇ ਦਿਮਾਗ ਦੇ ਵਿੱਚ ਚੀਜ਼ ਬਹਿ ਗਈ, ਤਾਂ ਤੁਸੀਂ YouTube ਤੋਂ ਸਫਲ ਹੋ ਜਾਓਗੇ। ਅਗਰ ਤੁਸੀਂ ਉਹ ਕੋਰਸ ਕਰਨਾ ਚਾਹੁੰਦੇ ਹੋ ਜਿਹੜੀ ਮੇਰੀ ਹਰ ਇੱਕ ਸੰਡੇ ਨੂੰ ਜਲੰਧਰ ਸ਼ਹਿਰ ਦੇ ਵਿੱਚ ਲੱਗਦੀ ਆ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੀ ਟੀਮ ਕੋਲੋਂ ਪੁੱਛ ਸਕਦੇ ਹੋ ਵੀ ਜੋ ਵੀ ਸਾਡਾ ਪ੍ਰੋਸੈਸ ਆ ਉਹ ਕੀ ਪ੍ਰੋਸੈਸ ਰਹਿੰਦਾ ਵਾ। ਅਗਰ ਤੁਸੀਂ ਮੇਰੀ ਕਲਾਸ ਲਾ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ 2025 ਤੋਂ ਪਹਿਲਾਂ, 2025 ਤੋਂ ਪਹਿਲਾਂ ਨਾ ਤੁਹਾਨੂੰ ਮੈਂ ਅਮੀਰ ਬਣਾ ਦਾਂਗਾ। ਇਹ ਮੇਰਾ ਵਾਅਦਾ ਵਾ, ਇੰਨਾ ਕੁ ਅਮੀਰ ਬਣਾ ਦਾਂਗਾ। ਇਹ ਨਹੀਂ ਕਹਿੰਦਾ ਵੀ ਮੈਂ ਤੁਹਾਨੂੰ ਕਰੋੜਾਂਪਤੀ ਬਣਾ ਦਾਂਗਾ, ਉਹ ਤੁਹਾਡੀ ਕਿਸਮਤ ਆ। ਜੇ ਤੁਹਾਡੀ ਕਿਸਮਤ ਦੇ ਵਿੱਚ ਲਿਖਿਆ ਹੋਇਆ ਨਾ ਵੀ ਤੁਸੀਂ ਕਰੋੜਪਤੀ ਬਣਨਾ ਵਾ, ਤਾਂ ਤੁਸੀਂ ਕਰੋੜਪਤੀ ਬਣੋਗੇ ਹੀ ਬਣੋਗੇ, ਤੁਹਾਨੂੰ ਕੋਈ ਰੋਕ ਨਹੀਂ ਸਕੇਗਾ। ਸੋ ਜਿੰਨੀ ਕੁ ਮੇਰੀ ਔਕਾਤ ਹੈਗੀ ਆ, ਜਿੰਨਾ ਕੁ ਮੈਂ ਤੁਹਾਨੂੰ ਸਿਖਾ ਸਕਦਾ ਵਾਂ, ਤੁਹਾਨੂੰ ਮੈਂ ਇੰਨਾ ਕੁ ਸਿਖਾ ਸਕਦਾ ਵਾਂ ਵੀ ਤੁਸੀਂ ਆਪਣੇ ਇੰਨੇ ਕੁ ਪੈਸੇ ਕਮਾ ਸਕਦੇ ਹੋ ਤੁਸੀਂ ਵੀ ਜਿਹਦੇ ਨਾਲ ਤੁਹਾਡੇ ਘਰ ਦਾ ਗੁਜ਼ਾਰਾ ਨਾ ਜਿਹੜਾ ਬਹੁਤ ਸੌਖਾ ਚੱਲੇਗਾ, ਬਹੁਤ ਹੀ ਜ਼ਿਆਦਾ ਸੌਖਾ ਚੱਲੇਗਾ। ਇੰਨਾ ਕੁ ਮੈਂ ਤੁਹਾਨੂੰ ਸਿਖਾ ਦਾਂਗਾ, ਇੰਨਾ ਮੈਨੂੰ ਆਪਣੇ ਆਪ ਤੇ ਵਿਸ਼ਵਾਸ ਹੈਗਾ ਵਾ। ਸੋ ਅਗਰ ਤੁਸੀਂ ਮੇਰੀ ਕਲਾਸ ਲਗਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਸਾਡੀ ਟੀਮ ਕੋਲੋਂ ਪੁੱਛ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।